ਅੱਜ ਦਾ ਯੁੱਗ, ਜਿੱਥੇ ਹਰ ਪਾਸੇ ਜਾਣਕਾਰੀ ਦਾ ਬੋਝ ਹੈ, ਨਿਰੰਤਰ ਕਨੈਕਟੀਵਿਟੀ ਨੇ ਮਨ ਨੂੰ ਬੇਚੈਨ ਕਰ ਦਿੱਤਾ ਹੈ ਤੇ ਦੁਨੀਆ ਭਰ ਦੀਆਂ ਚਿੰਤਾਵਾਂ ਸਾਡੀ ਰੂਹ ਤੇ ਛਾ ਗਈਆਂ ਨੇ। ਇਸ ਹੰਗਾਮੇ ਵਿੱਚ ਹਰ ਦਿਲ ਤਲਾਸ਼ ਕਰ ਰਿਹਾ ਹੈ ਇੱਕ ਸ਼ਾਂਤ ਥਾਂ, ਇੱਕ ਅੰਦਰੂਨੀ ਸਕੂਨ। ਪਰ ਕੀ ਤੁਸੀਂ ਕਦੇ ਸੋਚਿਆ ਹੈ, ਇਹ ਸਕੂਨ ਚੁੱਪੀ ਵਿੱਚ ਨਹੀਂ, ਸਗੋਂ Punjabi kavita ਦੇ ਰੰਗ-ਬਰੰਗੇ ਸ਼ਬਦਾਂ ਵਿੱਚ ਮਿਲ ਸਕਦਾ? Punjabi kavita ਇੱਕ ਰੂਹਾਨੀ ਚਾਦਰ, ਜਿਸ ਵਿੱਚ ਪਿਆਰ ਹੈ, ਭਗਤੀ ਹੈ, ਕੁਦਰਤ ਦਾ ਜਾਦੂ ਹੈ ਤੇ ਮਨੁੱਖੀ ਅਸਤਿਤਵ ਦੇ ਗੰਭੀਰ ਸਵਾਲ ਹਨ। ਬਾਬਾ ਫਰੀਦ ਤੋਂ ਬੁੱਲ੍ਹੇ ਸ਼ਾਹ ਤੱਕ ਇਹ ਸ਼ਬਦ ਸਾਨੂੰ ਆਪਣੇ ਅੰਦਰ ਝਾਕਣ ਲਈ ਮਜਬੂਰ ਕਰਦੇ ਨੇ। ਕਵਿਤਾ ਦੀ ਲੈਅ, ਚਿੱਤਰਾਤਮਕ ਰੂਪਕ ਤੇ ਕੁਦਰਤ ਨਾਲ ਜੋੜਦੀ ਭਾਸ਼ਾ ਮਨ ਨੂੰ ਵਰਤਮਾਨ ਪਲ ਵਿੱਚ ਲੈ ਕੇ ਆਉਂਦੀ ਹੈ। ਇਹ ਸਿਰਫ਼ ਪੜ੍ਹਨ ਲਈ ਨਹੀਂ, ਇਹ ਇੱਕ ਧਿਆਨ ਹੈ, ਇੱਕ ਅਭਿਆਸ ਹੈ ਜੋ ਮਨ ਨੂੰ ਹੌਲੀ-ਹੌਲੀ ਸ਼ਾਂਤੀ ਨਾਲ ਭਰ ਦਿੰਦਾ। ਦੋਸਤੋ, ਤੁਸੀਂ ਆਪਣੇ ਦਿਨਚਰਿਆ ਵਿੱਚ Punjabi kavita ਜੋੜ ਸਕਦੇ। ਸਵੇਰੇ ਦੀ ਸ਼ੁਰੂਆਤ ਇੱਕ ਛੋਟੇ ਸ਼ਬਦ ਨਾਲ ਕਰੋ। ਰਾਤ ਨੂੰ ਸੌਣ ਤੋਂ ਪਹਿਲਾਂ ਕੁਝ ਪੰਕਤੀਆਂ ਸੁਣੋ ਜਾਂ ਪੜ੍ਹੋ ਤੇ ਆਪਣੇ ਦਿਲ ਵਿੱਚ ਉੱਭਰਨ ਵਾਲੀਆਂ ਭਾਵਨਾਵਾਂ ਨੂੰ ਇੱਕ Poetry Journal ਵਿੱਚ ਲਿਖੋ। ਇਸ ਤਰ੍ਹਾਂ ਇਹ ਸ਼ਬਦ ਸਿਰਫ਼ ਕਵਿਤਾ ਨਹੀਂ ਰਹਿਣਗੇ, ਇਹ ਤੁਹਾਡੀ ਜ਼ਿੰਦਗੀ ਦੇ ਸ਼ਾਂਤ ਪਲ ਬਣ ਜਾਣਗੇ। ਅਖੀਰ ਵਿੱਚ ਇੱਕ ਕਵਿਤਾ ਦੀਆਂ ਲਾਈਨਾਂ: ਬੁੱਲ੍ਹਿਆ ਕੀ ਜਾਣਾ ਮੈਂ ਕੌਣ। ਇਹ ਸਿਰਫ਼ ਸ਼ਬਦ ਨਹੀਂ, ਇਹ ਸਾਨੂੰ ਆਪਣੇ ਆਪ ਨੂੰ ਖੋਜਣ ਦੀ ਦਾਤ ਹੈ। ਦੋਸਤੋ, ਜੇ ਇਹ ਵੀਡੀਓ ਤੁਹਾਡੇ ਦਿਲ ਨੂੰ ਛੂੰਹਦੀ ਹੈ, ਤਾਂ ਸਾਡੇ ਚੈਨਲ panne zindagi de ਨਾਲ ਜੁੜੋ। ਸਾਨੂੰ YouTube, Facebook ਅਤੇ Instagram ਤੇ ਫੋਲੋ ਕਰੋ। ਤੁਹਾਡਾ ਇੱਕ-ਇੱਕ ਲਾਈਕ, ਕਮੈਂਟ ਤੇ ਸ਼ੇਅਰ ਸਾਡੇ ਲਈ ਹੌਸਲਾ ਹੈ, ਜੋ ਸਾਨੂੰ ਹੋਰ ਅਸਲ ਕਹਾਣੀਆਂ ਤੇ ਰੂਹਾਨੀ ਵੀਡੀਓਆਂ ਬਣਾਉਣ ਲਈ ਤਾਕਤ ਦਿੰਦਾ ਹੈ। Panne zindagi de, ਜਜ਼ਬਾਤਾਂ ਦੀ ਆਵਾਜ਼, ਜ਼ਿੰਦਗੀ ਦਾ ਦਰਪਣ।